ਦੇਖੋ, ਸਰਕਾਰਾਂ ਸਾਨੂੰ ਇੱਕ ਮੁਲਕਾਂ ਦੀਆਂ ਬਾਉਂਡਰੀਆਂ ਵਾਂਗ ਇਹਨਾਂ ਨੇ ਸਿੱਖਾਂ ਨੂੰ ਟਿੱਕ ਲਿਆ, ਮੁਸਲਮਾਨਾਂ ਨੂੰ ਵੀ, ਸਿੱਖਾਂ ਨੂੰ ਵੀ, ਵੀ ਉਹਨਾਂ ਨੇ ਇੱਕ ਸਿਆਸੀ ਕੈਦੀ ਮੰਨ ਕੇ ਰੱਖ ਰਹੀ ਹੈ, ਕਿਉਂਕਿ ਇੱਕ ਸੰਵਿਧਾਨ ਦੇ ਵਿੱਚ ਤਾਂ ਇਹਦੀ ਕੋਈ ਪ੍ਰੋਵੀਜ਼ਨ ਹੈ ਨਹੀਂ।
ਜਿਹੜੀਆਂ ਜ਼ਿਆਦਤੀਆਂ ਹੋ ਰਹੀਆਂ, ਇਕੱਲੀਆਂ ਸਿੱਖਾਂ ਦੇ ਨਾਲ ਹੋ ਰਹੀਆਂ ਜਾਂ ਤੁਹਾਡੇ ਭਾਈਚਾਰੇ ਨੂੰ ਵੀ ਸਮੇਂ-ਸਮੇਂ ਤੇ ਟਾਰਗੇਟ ਕੀਤਾ ਗਿਆ?
ਸਿੱਖਾਂ ਤੇ ਮੁਸਲਮਾਨਾਂ ਨੂੰ ਦੋਨਾਂ ਨੂੰ ਇਹ ਦੂਜੇ ਦਰਜੇ ਦੇ ਸ਼ਹਿਰੀ ਸਮਝਿਆ ਜਾਂਦਾ ਹੈ ਹਿੰਦੁਸਤਾਨ ਦੇ ਵਿੱਚ। bandisingh ਨੇ ਇਹਨਾਂ ਨੂੰ 30-32 ਸਾਲ ਬਹੁਤ ਲੰਬਾ ਸਮਾਂ ਹੈ, ਡੇਢ ਦੋ ਜਨਰੇਸ਼ਨਾਂ ਹੋ ਗਈਆਂ ਲੰਘੀਆਂ ਇਹਦੇ ਵਿੱਚ ਦੀ, ਤਾਂ ਉਹ ਬੰਦਿਆਂ ਤੋਂ ਕੀ ਖਤਰਾ ਇਹਨਾਂ ਨੂੰ ਵੀ ਕਿਉਂ ਨਹੀਂ ਛੱਡ ਰਿਹਾ? ਪਹਿਲੀ ਗੱਲ ਤਾਂ ਉਹਨਾਂ ਨੂੰ ਹੱਕ ਹੀ ਨਹੀਂ, ਅਧਿਕਾਰ ਹੀ ਨਹੀਂ ਕੋਈ ਰੱਖਣ ਦਾ। ਤੁਸੀਂ ਇੱਕ ਐਮਪੀ ਨੂੰ ਅੰਦਰ ਰੱਖਿਆ, ਚਲੋ ਠੀਕ ਹੈ, ਉਹ ਇੱਕ ਕਾਨੂੰਨੀ ਪ੍ਰਕਿਰਿਆ ਹੈ, ਜਦੋਂ ਵੀ ਛੱਡਣਗੇ, ਪਰ ਉਹਨੂੰ ਸਹੁੰ ਚੱਕਣ ਵਾਸਤੇ ਅੱਧੇ ਘੰਟੇ ਦੀ ਪੈਰੋਲ ਦਿੰਦੇ ਨੇ। ਦੂਸਰੇ ਪਾਸੇ ਸੌਦਾ ਸਾਧ ਰਾਮ ਰਹੀਮ ਨੂੰ, ਉਹ ਬੰਦੇ ਨੂੰ ਮਹੀਨੇ ਬਾਅਦ, 2 ਮਹੀਨੇ ਬਾਅਦ, 3 ਮਹੀਨੇ ਬਾਅਦ ਪੈਰੋਲ ਮਿਲ ਜਾਂਦੀ ਹੈ। ਬਿਲਕੁਲ ਸ਼ਰੇਆਮ ਧੱਕਾ ਹੋ ਰਿਹਾ ਹੈ ਮੁਸਲਮਾਨਾਂ ਤੇ ਸਿੱਖਾਂ ਨਾਲ।
ਜਿਹੜੇ ਲੋਕ ਵਾਅਦੇ ਕਰਦੇ ਸੀ ਬੇਅਦਬੀਆਂ ਦੇ ਜਾਂ ਬੰਦੀ ਸਿੰਘਾਂ ਦੇ, ਤਾਂ ਉਹ ਲੋਕ ਅੱਜ ਸੱਤਾ ਹਾਸਲ ਕਰਨ ਤੋਂ ਬਾਅਦ punjab ਦੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਗਏ ਫਿਰ।
ਸਿਆਸਤ ਐਸੀ ਚੀਜ਼ ਹੈ, ਇਹਦੀ ਕੁਰਸੀ ਜਦ ਆਉਂਦੀ ਹੈ, ਨਸ਼ਾ ਇੰਨਾ ਚੜ੍ਹਦਾ ਬੰਦੇ ਨੂੰ, ਅੰਨ੍ਹਾ ਹੋ ਜਾਂਦਾ ਉਹ, ਉਹਨੂੰ ਕੁਝ ਦਿਖਦੇ ਨਹੀਂ। bhagwantmann ਆਪ ਕਹਿੰਦਾ ਰਿਹਾ ਬੰਦੀ ਸਿੰਘਾਂ ਬਾਰੇ, ਉਹਨੇ ਕੁਝ ਨਹੀਂ ਕੀਤਾ। ਪੰਜ ਵਾਰੀ ਰਹਿ ਗਈ ਬਾਦਲ ਦੀ ਸਰਕਾਰ, ਪੰਥਕ ਪਾਰਟੀ ਦੀ ਉਹ, ਉਸ ਟਾਈਮ ਉਹ ਅੰਨੇ ਹੋਏ ਹੋਏ ਸੀ ਵੀ ਸਾਨੂੰ ਕਿਹੜਾ ਲਾਹ ਦੂਗਾ। ਹੁਣ bhagwantmann ਵੀ ਅੰਨਾ ਹੋਇਆ ਹੋਇਆ ਹੈ, ਉਹਨੂੰ ਇਹ ਹੈ ਕਿ ਮੈਨੂੰ ਕੌਣ ਲਾਹ ਦੂਗਾ।
ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੇ ਸਿੱਖਾਂ ਦੀਆਂ ਪ੍ਰਮੁੱਖ ਵੱਡੀਆਂ ਮੰਗਾਂ ਨੂੰ ਲੈ ਕੇ quamiinsaafmorcha ਤਕਰੀਬਨ 2 ਸਾਲ ਦੇ ਲੰਬੇ ਸਮੇਂ ਦੇ ਦਰਮਿਆਨ ਚੱਲਦਾ ਪਿਆ ਏ ਤੇ ਅਜਿਹੇ ਦੇ ਵਿੱਚ ਅੱਜ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਕਿਸਾਨ ਜਥੇਬੰਦੀਆਂ ਦਾ, ਸਮਾਜਿਕ ਕਾਰਕੁਨਾਂ ਦਾ ਜਿਹੜਾ ਵੱਡਾ ਇਕੱਠ ਦਾ ਸੱਦਾ ਦਿੱਤਾ ਗਿਆ, ਤਾਂ ਇਸੇ ਦੇ ਵਿੱਚ ਤਮਾਮ ਸਾਰੀਆਂ ਧਿਰਾਂ ਸਮਰਥਨ ਦੇਣ ਵਾਸਤੇ ਆਈਆਂ ਨੇ। ਤਾਂ ਖਾਸ ਤੌਰ ਤੇ ਜਿਹੜਾ ਮੁਸਲਮਾਨ ਭਾਈਚਾਰਾ, ਜਿਨ੍ਹਾਂ ਦੀ sikh ਧਰਮ ਦੇ ਵਿੱਚ ਵੀ ਬਹੁਤ ਵੱਡੀ ਮਹਾਨਤਾ ਰਹੀ ਆ, ਉਹਨਾਂ ਦੇ ਵੱਲੋਂ ਵੀ ਅੱਜ ਸਮਰਥਨ ਦਿੱਤਾ ਜਾ ਰਿਹਾ। ਇਸੇ ਦੇ ਵਿੱਚ ਲੰਬੇ ਸਮੇਂ ਤੋਂ ਸਮੇਂ-ਸਮੇਂ ਤੇ ਜਿੰਨੀਆਂ ਵੀ ਕਾਲਜ਼ ਮੋਰਚੇ ਦੇ ਵੱਲੋਂ ਦਿੱਤੀਆਂ ਜਾਂਦੀਆਂ ਨੇ, ਉਹਦੇ ਵਿੱਚ ਹਾਜ਼ਰੀਨ ਹੋਣ ਵਾਸਤੇ ਜਿਹੜਾ ਮੁਸਲਮਾਨ ਭਾਈਚਾਰਾ ਆਉਂਦਾ ਰਿਹਾ ਹੈ। ਇਹ ਪੇਸ਼ੇ ਤੋਂ ਸਾਡੇ ਨਾਲ ਮੁਹੰਮਦ ਜ਼ਮੀਲ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਣੇ। ਮੁਹੰਮਦ ਸਾਹਿਬ, ਸਭ ਤੋਂ ਪਹਿਲਾਂ ਤਾਂ ਮੁੱਢਲੇ ਰੂਪ 'ਚ ਸਵਾਲ ਹੈ ਕਿ ਜਿੱਥੇ ਤੁਸੀਂ ਸਮਾਜਿਕ ਕਾਰਕੁਨ ਵਜੋਂ ਭਾਈਚਾਰਿਆਂ ਦੀ ਜਿਹੜੀ ਏਕਤਾ ਉਹਨੂੰ ਬਣਾਈ ਰੱਖਣ ਵਾਸਤੇ ਵਿਚਰਦੇ ਹੋ, ਤਾਂ ਉੱਥੇ ਖਾਸ ਤੌਰ ਤੇ ਤੁਸੀਂ ਇੱਕ ਜਿਹੜਾ ਕਾਨੂੰਨੀ ਪੇਸ਼ੇ ਦੇ ਨਾਲ ਵੀ ਸੰਬੰਧਿਤ ਹੋ, ਪੇਸ਼ੇ ਤੋਂ ਵਕੀਲ ਹੋ, ਕਿਵੇਂ ਦੇਖਦੇ ਹੋ ਇਹਨਾਂ ਤਮਾਮ ਸਾਰੀਆਂ ਮੰਗਾਂ ਨੂੰ?
ਦੇਖੋ ਜੀ, ਇਹ ਕਾਨੂੰਨੀ ਪੱਖ ਤੋਂ ਹੈ ਜੋ ਇਹ ਸਰਕਾਰ ਕਾਨੂੰਨ ਦੀਆਂ ਧੱਜੀਆਂ ਉਡਾ ਰਹੀ ਹੈ। ਦੇਖੋ, ਕਾਨੂੰਨ ਤਾਂ ਇਹ ਹੈ ਕਿ ਕਿਸੇ ਨੂੰ 12 ਸਾਲ ਦੀ ਸਜ਼ਾ ਹੋ ਸਕਦੀ ਹੈ ਕਿਸੇ ਕ੍ਰਾਈਮ 'ਚ ਵੱਧ ਤੋਂ ਵੱਧ ਮੈਕਸੀਮਮ, ਤਾਂ ਉਹਨੂੰ ਵਧਾਉਣਾ ਹੈ ਆਪਾਂ ਨੇ, ਮਤਲਬ ਤਾਂ 20 ਸਾਲ ਤੋਂ ਵੱਧ ਕੋਈ ਪ੍ਰੋਵੀਜ਼ਨ ਨਹੀਂ ਹੈ। ਉਸ ਤੋਂ ਬਾਅਦ ਹੁਣ ਇਹ ਇਹਨਾਂ ਨੂੰ ਇੱਕ ਸਿਆਸੀ ਕੈਦੀ ਦੇ ਤੌਰ ਤੇ ਉਹਦਾ ਕੋਈ ਲਿਮਟ ਨਹੀਂ ਹੁੰਦੀ। ਜੇ ਤੁਸੀਂ ਸਿਆਸੀ ਕੈਦੀ ਮੰਨਦੇ ਹੋ ਉਹਨੂੰ, ਸਿਆਸੀ ਕੈਦੀ ਹੁੰਦਾ ਦੋ ਮੁਲਕਾਂ ਦੇ। ਦੇਖੋ, ਸਰਕਾਰਾਂ ਸਾਨੂੰ ਇੱਕ ਮੁਲਕਾਂ ਦੀਆਂ ਬਾਉਂਡਰੀਆਂ ਵਾਂਗ ਇਹਨਾਂ ਨੇ ਸਿੱਖਾਂ ਨੂੰ ਟਿੱਕ ਲਿਆ, ਮੁਸਲਮਾਨਾਂ ਨੂੰ ਵੀ, ਸਿੱਖਾਂ ਨੂੰ ਵੀ, ਵੀ ਉਹਨਾਂ ਨੇ ਇੱਕ ਸਿਆਸੀ ਕੈਦੀ ਮੰਨ ਕੇ ਰੱਖ ਰਹੀ ਹੈ, ਕਿਉਂਕਿ ਇੱਕ ਸੰਵਿਧਾਨ ਦੇ ਵਿੱਚ ਤਾਂ ਇਹਦੀ ਕੋਈ ਪ੍ਰੋਵੀਜ਼ਨ ਹੈ ਨਹੀਂ। ਸੰਵਿਧਾਨ ਦੇ ਵਿੱਚ ਤਾਂ ਇਹ ਹੈ ਵੀ ਜਿਹਦੀ ਸਜ਼ਾ ਪੂਰੀ ਹੋ ਗਈ ਉਹਨੂੰ ਛੱਡੋ।
ਤੇ ਦੂਸਰਾ ਇਹਨਾਂ ਨੂੰ ਅੰਦਰ ਰੱਖਣ ਦਾ ਮਾਮਲਾ ਜਿਹੜਾ, ਜਿਵੇਂ 30 30, 32 32, 33 ਸਾਲ ਹੋ ਗਏ ਇਹਨਾਂ ਨੂੰ, ਉਹ ਸਿੱਖ ਕੌਮ ਦਾ ਅਵੇਸਲਾਪਣ ਹੈ ਜੋ ਮਤਲਬ ਇੰਨੀ ਸੁਸਤ ਹੋ ਗਈ ਹੈ ਕੌਮ। ਆਪਣੇ ਪਰਿਵਾਰ ਦਾ ਕੋਈ ਮੈਂਬਰ ਸਾਲ 2 ਸਾਲ ਦੀ ਸਜ਼ਾ ਹੋ ਜਾਂਦੀ ਹੈ, ਜੇਲ੍ਹ ਚਲਿਆ ਜਾਂਦਾ ਹੈ, ਤਾਂ ਅਸੀਂ ਕੈਲੰਡਰ 'ਤੇ ਰੋਜ਼ ਤਰੀਕ ਨੋਟ ਕਰਦੇ ਹਾਂ ਵੀ ਉਹਦੀ ਆਹ ਤਾਰੀਖ ਨੂੰ ਮਤਲਬ ਹੋਣੀ ਹੈ, ਰਿਹਾਈ ਹੋਣੀ ਹੈ। ਜੇ ਉਸ ਤਾਰੀਖ ਨੂੰ ਬਾਈ ਚਾਂਸ ਨਹੀਂ ਹੁੰਦੀ ਤਾਂ ਅਸੀਂ ਉਸ ਤੋਂ ਬਾਅਦ ਅਦਾਲਤਾਂ 'ਚ, DC ਦੇ ਕੋਰਟਾਂ 'ਚ ਜਾ ਕੇ ਉੱਥੇ ਛਾਲਾਂ ਚੁਕਾ ਦਿੰਦੇ ਹਾਂ ਉਹਨਾਂ ਦੀਆਂ ਵੀ ਕਿਉਂ ਨਹੀਂ ਹੋਈ ਹੈਗੀ, ਕੀ ਮਸਲਾ ਹੋ ਗਿਆ, ਡਿਪਟੀ ਨੂੰ ਫਰਮਾਇਸ਼ਾਂ ਲਵਾਉਣੇ ਆ। ਤਾਂ ਜਿਹੜੇ ਇਹ ਕੌਮ ਦੇ ਕਾਜ ਵਾਸਤੇ ਅੰਦਰ ਗਏ ਹੋਏ ਨੇ bandisingh, ਇਹਨਾਂ ਨੇ ਕੌਮ ਦਾ ਐਡਾ ਬੜਾ ਮਤਲਬ ਘਾਣ ਹੋਣ ਤੋਂ ਰੋਕਿਆ, ਹੋ ਵੀ ਗਿਆ, ਕਿਉਂਕਿ ਹਜ਼ਾਰਾਂ ਮੁਸਲਮਾਨ ਜਿਹੜੇ ਸੌਰੀ ਹਜ਼ਾਰਾਂ ਨੌਜਵਾਨ ਜਿਹੜੇ ਉਹ ਉਸ ਟਾਈਮ ਦੇ ਵਿੱਚ ਕੋਹ ਕੋਹ ਕੇ ਮਾਰੇ। ਜੇ ਇਹ ਕਦਮ ਨਾ ਚੱਕਦੇ ਤਾਂ ਇੱਦਾਂ ਹੀ ਚੱਲੀ ਜਾਣਾ ਸੀ ਇਹ। ਦੇਖੋ, ਇਹਨਾਂ ਨੇ ਆਪਦਾ ਕੰਮ ਕੀਤਾ, ਕਾਨੂੰਨ ਨੇ ਆਪਦਾ ਕੰਮ ਕੀਤਾ, ਇਹਨਾਂ ਨੂੰ ਸਜ਼ਾ ਦੇਤੀ, ਸਜ਼ਾ ਇਹਨਾਂ ਨੇ ਕੱਟ ਲਈ, ਤਾਂ ਉਸ ਤੋਂ ਬਾਅਦ ਬਣਦਾ ਇਹਨੂੰ ਛੱਡਣਾ, ਇਹਨੂੰ ਛੱਡਣਾ ਚਾਹੀਦਾ। ਕਾਨੂੰਨ ਦੇ ਮੁਤਾਬਕ ਦੇਖੋ, ਇਹਨਾਂ ਨੂੰ ਬਿਲਕੁਲ ਗਲਤ ਰੱਖਿਆ ਹੋਇਆ, ਇਹਨਾਂ ਨੂੰ ਰੱਖਣ ਦਾ ਕੋਈ ਅਧਿਕਾਰ ਨਹੀਂ ਹੈ।
ਕੀ ਮੰਨਦੇ ਹੋ ਕਿ ਜਿਹੜੀਆਂ ਜ਼ਿਆਦਤੀਆਂ ਹੋ ਰਹੀਆਂ ਇਕੱਲੀਆਂ ਸਿੱਖਾਂ ਦੇ ਨਾਲ ਹੋ ਰਹੀਆਂ ਜਾਂ ਤੁਹਾਡੇ ਭਾਈਚਾਰੇ ਨੂੰ ਵੀ ਸਮੇਂ-ਸਮੇਂ ਤੇ ਟਾਰਗੇਟ ਕੀਤਾ ਗਿਆ?
ਨਹੀਂ, ਮੁਸਲਮਾਨਾਂ ਦੇ ਨਾਲ ਵੀ ਹੋ ਰਹੀਆਂ ਨੇ ਜੀ। ਸਿੱਖਾਂ ਤੇ ਮੁਸਲਮਾਨਾਂ ਨੂੰ ਦੋਨਾਂ ਨੂੰ ਇਹ ਦੂਜੇ ਦਰਜੇ ਦੇ ਸ਼ਹਿਰੀ ਸਮਝਿਆ ਜਾਂਦਾ ਹਿੰਦੁਸਤਾਨ ਦੇ ਵਿੱਚ। ਸਾਡੇ ਦੇਖੋ ਹੁਣ ਜੇ bandisingh ਨੇ, ਇਹਨਾਂ ਨੂੰ 30 32 ਸਾਲ ਬਹੁਤ ਲੰਬਾ ਸਮਾਂ ਹੈ, ਡੇਢ ਦੋ ਜਨਰੇਸ਼ਨਾਂ ਹੋ ਗਈਆਂ ਲੰਘੀਆਂ ਇਹਦੇ ਵਿੱਚ ਦੀ, ਤਾਂ ਉਹ ਬੰਦਿਆਂ ਤੋਂ ਕੀ ਖਤਰਾ ਇਹਨਾਂ ਨੂੰ ਵੀ ਕਿਉਂ ਨਹੀਂ ਛੱਡ ਰਿਹਾ? ਪਹਿਲੀ ਗੱਲ ਤਾਂ ਉਹਨਾਂ ਨੂੰ ਹੱਕ ਹੀ ਨਹੀਂ, ਅਧਿਕਾਰ ਹੀ ਨਹੀਂ ਕੋਈ ਰੱਖਣ ਦਾ। ਤੇ ਦੂਸਰੀ ਗੱਲ ਜਿਹੜੇ ਮਤਲਬ ਪੈਰੋਲ ਹੈ, ਪੈਰੋਲ ਹੁਣ ਭਾਈ ਅੰਮ੍ਰਿਤਪਾਲ ਜਿੱਤਿਆ ਹੈ, ਸਿੱਖ ਹੈ, ਗੁਰਸਿੱਖ ਹੈ ਉਹ, ਤਾਂ ਉਹ ਬਹੁਤ ਵੱਡੀ ਲੀਡ ਤੇ, ਸਭ ਤੋਂ ਵੱਧ ਲੀਡ ਤੇ ਜਿੱਤਿਆ ਪੰਜਾਬ ਦੇ ਵਿੱਚੋਂ। ਉਹਨੂੰ ਅੱਧਾ ਘੰਟਾ ਦਿੱਤਾ ਸਿਰਫ ਸਹੁੰ ਚੱਕਣ ਵਾਸਤੇ, ਤਾਂ ਹੁਣ ਇਹ ਧੱਕਾ ਨਹੀਂ? ਤੁਸੀਂ ਇੱਕ MP ਨੂੰ ਅੰਦਰ ਰੱਖਿਆ, ਚਲੋ ਠੀਕ ਹੈ, ਉਹ ਇੱਕ ਕਾਨੂੰਨੀ ਪ੍ਰਕਿਰਿਆ ਹੈ, ਜਦੋਂ ਵੀ ਛੱਡਣਗੇ, ਪਰ ਉਹਨੂੰ ਸਹੁੰ ਚੱਕਣ ਵਾਸਤੇ ਅੱਧੇ ਘੰਟੇ ਦੀ ਪੈਰੋਲ ਦਿੰਦੇ ਨੇ। ਦੂਸਰੇ ਪਾਸੇ ਸੌਦਾ ਸਾਧ ਰਾਮ ਰਹੀਮ ਨੂੰ ਕ੍ਰਾਈਮ ਉਹਦੇ ਵਿੱਚ ਕਤਲ ਦੇ ਕੇਸ ਦੇ ਵਿੱਚ ਆ, ਰੇਪ ਕੇਸ ਦੇ ਵਿੱਚ ਮੁਲੱਵਸ ਹੈ ਬੰਦਾ, ਉਹਨੂੰ ਸਜ਼ਾ ਹੋਈ ਹੋਈ ਹੈ, ਉਹ ਬੰਦੇ ਨੂੰ ਮਹੀਨੇ ਬਾਅਦ, 2 ਮਹੀਨੇ ਬਾਅਦ, 3 ਮਹੀਨੇ ਬਾਅਦ ਪੈਰੋਲ ਮਿਲ ਜਾਂਦੀ ਹੈ। ਹੁਣ ਇਹ ਫਰਕ ਨਹੀਂ ਹੈ? ਦੇਖੋ, ਜਦ ਤੁਸੀਂ ਸੰਵਿਧਾਨ ਨੇ ਸਾਰਿਆਂ ਨੂੰ ਬਰਾਬਰ ਦੇ ਹੱਕ ਦਿੱਤੇ ਨੇ, ਸੰਵਿਧਾਨ ਦੀ ਪ੍ਰਸਤਾਵਨਾ ਦੇ ਵਿੱਚ ਹੀ ਪਹਿਲਾਂ ਜਿਹੜਾ ਸੰਵਿਧਾਨ ਦਾ ਪ੍ਰੀਐਮਬਲ ਹੈ ਉਹਦੇ ਵਿੱਚ ਤਾਂ ਸਭ ਨੂੰ ਬਰਾਬਰ ਦਿੱਤੀ ਹੈ, ਸਮਾਨਤਾ ਦਿੱਤੀ ਹੋਈ ਹੈ, ਤਾਂ ਫਿਰ ਉਹ ਸਮਾਨਤਾ ਕਿਉਂ ਨਹੀਂ ਪੂਰੀ ਕੀਤੀ ਜਾ ਰਹੀ ਹੈ? ਦੇਖੋ, ਇਹ ਧੱਕਾ ਹੈ, ਇਹ ਮੁਸਲਮਾਨਾਂ ਤੇ ਵੀ ਇਸ ਤਰ੍ਹਾਂ ਹੀ ਜ਼ੁਲਮ ਹੋ ਰਿਹਾ ਹੈ। ਸਾਡੇ ਹੁਣ ਨੌਜਵਾਨ ਨੇ ਦਿੱਲੀ ਦੰਗੇ ਹੋਏ, ਉਮਰ ਖਾਲਿਦ, ਸ਼ਰਜੀਲ ਇਮਾਮ, ਤਾਂ ਉਹਨਾਂ ਤੇ ਹੀ ਪਰਚੇ ਦਰਜ ਕਰਕੇ ਅੰਦਰ ਸੁੱਟਤਾ ਉਹਨਾਂ ਨੂੰ UAPA ਲਾ ਕੇ। ਉਹਨਾਂ ਦੇ 4 ਤੋਂ ਉੱਪਰ ਸਾਲ ਹੋ ਗਏ, 4.5 ਸਾਲ ਦੇ ਕਰੀਬ ਹੋ ਗਏ, ਉਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ। ਉਹਨਾਂ ਦੀ ਜ਼ਮਾਨਤ ਦਾ ਜਿਹੜੇ ਸੁਣਨ ਵਾਲੇ ਜੱਜ ਨੇ, ਪਟੀਸ਼ਨਾਂ ਸੁਣਨ ਵਾਲੇ ਜੱਜ, ਉਹ ਜੱਜ ਬਦਲੀ ਕਰਾ ਦਿੰਦੇ ਨੇ ਜਦੋਂ ਉਹਦਾ ਟਾਈਮ ਆਉਂਦਾ ਵੀ ਸਾਡੀ ਕੱਲ੍ਹ ਨੂੰ ਖਿਚਾਈ ਹੋਊਗੀ, ਅਸੀਂ ਕੀ ਜਵਾਬ ਦੇਵਾਂਗੇ। ਇੱਕ ਜੱਜ ਨੇ ਤਾਂ ਇਹ ਕਹਿਤਾ, ਕਹਿੰਦਾ ਮੈਂ ਇਹ ਕੇਸ ਸੁਣਨ ਦੇ ਕਾਬਿਲ ਨਹੀਂ ਹੈਗਾ। ਦੇਖੋ, ਇੱਕ ਜੱਜ 20 ਸਾਲ ਨੌਕਰੀ ਕਰਦਾ, 25 ਸਾਲ, ਬਾਅਦ ਚ ਕਹਿੰਦਾ ਮੈਂ ਇਹ ਪਟੀਸ਼ਨ ਸੁਣਨ ਦੇ ਕਾਬਿਲ ਨਹੀਂ ਹੈਗਾ, ਮੇਰੇ ਤੋਂ ਵਾਪਸ ਲਈ ਜਾਵੇ। ਭਾਈ, ਤੂੰ ਇੰਨੀਆਂ ਤੈਨੇ ਬੈਨੀਫਿਟ ਲੈ ਲਏ ਸਰਕਾਰ ਤੋਂ ਸਾਡੇ ਟੈਕਸ ਦੇ ਪੈਸੇ ਨਾਲ, ਹੁਣ ਤੂੰ ਕਹਿਣਾ ਅੱਜ ਜਦੋਂ ਕੋਈ ਤੇਰੇ ਕੋਲ ਪਟੀਸ਼ਨ ਆਈ ਹੈ ਤੂੰ ਸੁਣਨ ਦੇ ਕਾਬਿਲ ਨਹੀਂ ਹੈਗਾ, ਕਿਉਂ ਨਹੀਂ? ਕਿਉਂਕਿ ਉਹਨੂੰ ਉੱਪਰੋਂ ਪ੍ਰੈਸ਼ਰ ਹੈ ਵੀ ਜੇ ਕਾਨੂੰਨ ਦੇ ਮੁਤਾਬਕ ਮੈਨੂੰ ਇਹਨੂੰ ਜ਼ਮਾਨਤ ਦੇਣੀ ਪਊਗੀ, ਪਰ ਮੈਂ ਦੇਣੀ ਹੈ ਨਹੀਂ, ਉੱਪਰੋਂ ਆਰਡਰ ਨੇ ਵੀ ਦੇਣੀ ਨਹੀਂ। ਯਾਨੀ ਕਿ ਬਿਲਕੁਲ ਸ਼ਰੇਆਮ ਧੱਕਾ ਹੋ ਰਿਹਾ ਹੈ ਮੁਸਲਮਾਨਾਂ ਤੇ ਸਿੱਖਾਂ ਨਾਲ।
ਕਿਤੇ ਨਾ ਕਿਤੇ ਲੱਗਦਾ ਕਿ ਏਕਤਾ ਦੀ ਕਮੀ ਰਹੀ ਹੈ। ਜਿਹੜੀਆਂ ਤਮਾਮ ਸਾਰੀਆਂ ਮੰਗਾਂ ਸਮੇਂ-ਸਮੇਂ ਤੇ ਲੋਕਾਂ ਦੇ ਵਿੱਚ ਜਾਂਦੀਆਂ ਨੇ ਤਾਂ ਉਹਦੀ ਜਿਹੜੀ ਆਵਾਜ਼ ਆ ਦਬਾ ਲਈ ਜਾਂਦੀ ਆ ਜਾਂ ਲੋਕ ਕਿਤੇ ਨਾ ਕਿਤੇ ਬੈਕਫੁੱਟ ਤੇ ਚਲੇ ਜਾਂਦੇ ਆ। ਏਕਤਾ ਦੀ ਕਮੀ ਮੰਨਦੇ ਹੋ?
ਏਕਤਾ ਦੀ ਕਮੀ ਤਾਂ ਦੇਖੋ ਜੀ, ਹੁਣ ਪਹਿਲਾਂ ਤਾਂ ਆਪਣੇ ਭਾਈਚਾਰਿਆਂ ਦੇ ਵਿੱਚ ਏਕਤਾ ਜਿਹੜੀ ਥੋੜ੍ਹੇ, ਹੁਣ sikh ਕੌਮ ਹੈ ਇੰਨੀ ਅਵੇਸਲੀ ਹੋ ਗਈ ਵੀ ਹੁਣ 13,000 ਪਿੰਡਾਂ ਦੇ ਵਿੱਚੋਂ ਉਰੇ 13,000 ਬੰਦਾ ਨਹੀਂ ਆਉਂਦਾ, ਇੱਕ ਪਿੰਡ 'ਚੋਂ ਇੱਕ ਬੰਦਾ ਵੀ ਨਹੀਂ ਆ ਸਕਦਾ। ਉਰੇ punjab ਦੇ ਵਿੱਚ sikh ਮੈਜੋਰਟੀ 'ਚ ਨੇ, ਹਿੰਦੁਸਤਾਨ 'ਚ ਮਿਨੋਰਟੀ 'ਚ ਨੇ, punjab ਦੇ ਵਿੱਚ ਮੈਜੋਰਟੀ 'ਚ ਨੇ, ਬਹੁਮਤ ਹੈ ਇਹਨਾਂ ਦੀ, 70% sikh ਨੇ। ਤਾਂ ਜਦ ਸਾਰੇ ਪਿੰਡਾਂ ਦੇ ਵਿੱਚ ਸਾਡੀ ਆਬਾਦੀ ਹੈ ਤਾਂ ਉਰੇ ਆਉਂਦੇ ਕਿੰਨੇ ਲੋਕ ਨੇ? ਜਦ ਕਿ ਪੰਥਕ ਮੋਰਚਾ ਤੁਹਾਡੇ ਧਰਮ ਦਾ ਮੋਰਚਾ ਹੈ, ਬੇਅਦਬੀਆਂ ਦੇ ਲਾਇਆ ਹੋਇਆ ਇਹ, ਬਰਗਾੜੀ ਕਾਂਡ ਦਾ ਇਨਸਾਫ ਲੈਣ ਨੂੰ ਲਾਇਆ ਹੋਇਆ, ਜਿਹੜੇ ਸਰੂਪ ਗਾਇਬ ਹੋਏ ਨੇ ਉਹਨਾਂ ਵਾਸਤੇ ਲਾਇਆ ਹੋਇਆ ਹੈ ਤੇ ਬੰਦੀ ਸਿੰਘਾਂ ਵਾਸਤੇ ਲਾਇਆ ਹੋਇਆ। ਫਿਰ ਉਹ ਕਿਹਦੇ ਨੇ bandisingh? ਉਹ ਆਪਦਾ ਕੋਈ ਨਿੱਜੀ ਕੋਈ ਲੜਾਈ 'ਚ ਗਏ ਹੋਏ ਨੇ, ਜ਼ਮੀਨ ਦੀ ਲੜਾਈ 'ਚ? ਉਹ ਤਾਂ ਤੁਹਾਡੇ ਵਾਸਤੇ ਹੀ ਗਏ ਹੋਏ ਨੇ, ਤੁਹਾਡੀ ਕੌਮ ਵਾਸਤੇ ਵੀ ਆਪਣੀ ਕੌਮ ਨੂੰ ਉਹਨਾਂ ਨੇ ਸਿਰ ਉੱਚਾ ਰੱਖਣ ਨੂੰ ਉਹਨਾਂ ਨੇ ਆਪਣੀ ਕੁਰਬਾਨੀ ਦੇ ਦਿੱਤੀ, ਆਪਦੇ ਸਾਰੇ ਬੈਨੀਫਿਟ ਪਰਿਵਾਰ ਆਪਦੇ ਛੱਡਤੇ ਉਹਨਾਂ ਨੇ, ਆਪਦੀਆਂ ਲਾਈਫ ਖਰਾਬ ਕਰ ਲਈ, ਪੂਰੀ ਜਵਾਨੀ ਜੇਲ੍ਹਾਂ 'ਚ ਨਿਕਲ ਗਈ। ਪਰ ਉਹਨੂੰ ਛੁਡਾਉਣ ਵਾਸਤੇ ਹੁਣ ਤੁਸੀਂ ਕਿੰਨਾ ਕੀ ਕਰ ਰਹੇ ਹੋ? sikh ਬਿਲਕੁਲ ਨਹੀਂ ਆ ਰਹੇ। ਦੇਖੋ, ਬਹੁਤ ਬੜਾ ਇਹ ਨਿਕੰਮਾਪਣ ਹੈ ਸਿੱਖਾਂ ਦਾ। ਉਹਨਾਂ ਨੂੰ ਆਉਣਾ ਚਾਹੀਦਾ ਮੋਰਚੇ 'ਚ। ਦੇਖੋ, ਹੁਣ ਇਹ ਕੋਈ ਆਏ ਥੋੜ੍ਹੀ ਆਪਾਂ ਹਕੂਮਤ ਨਾਲ ਲੜਨਾ ਹੈ, ਆਪਣਾ ਸਿਰਫ ਆਪਦਾ ਇਕੱਠ ਦਿਖਾ ਕੇ ਵੀ ਹਾਂ ਸਾਡਾ ਮਤਲਬ ਸਾਨੂੰ ਇਨਸਾਫ ਦਿਓ ਤੁਸੀਂ, ਜਿਹੜੀ ਕਾਨੂੰਨ ਦੇ ਮੁਤਾਬਕ ਉਹ ਹੈ ਉਹਨੂੰ ਛੱਡੋ।
ਤੁਸੀਂ ਮੰਨਦੇ ਹੋ ਕਿ ਜਿਹੜੇ ਲੋਕਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਸੀ ਇਹਨਾਂ ਮੋਰਚਿਆਂ ਨੂੰ ਸਮਰਥਨ ਕਰਨਾ ਜਾਂ ਬੇਅਦਬੀਆਂ ਦੇ ਮਸਲੇ ਦੇ ਉੱਪਰ ਜਾਂ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਹਾਜ਼ਰੀਨ ਹੋਣਾ ਚਾਹੀਦਾ ਸੀ, ਉਹ ਨਹੀਂ ਹੋ ਸਕੇ? ਕੀ ਲੱਗਦਾ ਕਿ ਜਿਹੜੀਆਂ ਚੀਜ਼ਾਂ ਦੇ ਮੱਦੇਨਜ਼ਰ ਤੁਹਾਡਾ ਭਾਈਚਾਰਾ ਜਾਂ ਤੁਸੀਂ ਖਾਸ ਤੌਰ ਤੇ ਲੰਬੇ ਸਮੇਂ ਤੋਂ ਆ ਰਹੇ ਹੋ, ਤੁਸੀਂ ਕਿਹੜੀ ਚੀਜ਼ ਦੇਖਿਆ ਆ ਰਹੇ ਹੋ ਇੱਥੇ?
ਦੇਖੋ, ਅਸੀਂ ਤਾਂ ਜੀ ਆਉਂਦੇ ਹਾਂ ਇਹ ਵੀ ਇਨਸਾਨੀ ਹਕੂਕ ਦੀ ਲੜਾਈ ਹੈ, ਇਹ ਮਨੁੱਖੀ ਅਧਿਕਾਰਾਂ ਦੀ ਲੜਾਈ ਹੈ। ਮਨੁੱਖੀ ਅਧਿਕਾਰਾਂ ਦੀ ਲੜਾਈ, ਦੇਖੋ ਜਿੱਥੇ ਵੀ ਮਨੁੱਖੀ ਅਧਿਕਾਰਾਂ ਦਾ ਘਾਣ ਹਨਨ ਹੋਊਗਾ ਅਸੀਂ ਨਾਲ ਖੜਾਂਗੇ। ਸਾਡੀ ਤਾਲੀਮਾਤ ਨੇ ਇਹ, ਸਾਡੇ ਕੁਰਾਨ ਦੇ ਵਿੱਚ ਸਾਨੂੰ ਮਤਲਬ ਦੇ ਦੱਸਿਆ ਗਿਆ ਵੀ ਜਿੱਥੇ ਵੀ ਕਿਤੇ ਜ਼ੁਲਮ ਹੁੰਦਾ, ਜ਼ਿਆਦਤੀ ਹੁੰਦੀ ਹੈ, ਸਾਡੇ ਨਬੀ ਨੇ ਸਾਨੂੰ ਸਿਖਾਇਆ ਵੀ ਤੁਸੀਂ ਉੱਥੇ ਜ਼ਿਆਦਤੀ ਦੇ ਖਿਲਾਫ ਆਵਾਜ਼ ਉਠਾਉਣੀ ਹੈ ਜਿੱਥੇ ਜ਼ੁਲਮ ਹੋਊਗਾ। ਹੁਣ ਇਹ sikh ਧਰਮ 'ਤੇ ਜ਼ੁਲਮ ਹੋ ਰਿਹਾ, ਧੱਕਾ ਹੋ ਰਿਹਾ, ਉਹਨਾਂ ਨਾਲ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਅਸੀਂ ਆਪਸੀ ਭਾਈਚਾਰਕ ਸਾਂਝ ਦਾ ਸੁਨੇਹਾ ਦੇਣ ਆਉਂਦੇ ਹਾਂ, ਉਰੇ ਮਿੱਠੇ ਚੌਲਾਂ ਦਾ ਲੰਗਰ ਲਾਉਂਦੇ ਹਾਂ ਆ ਕੇ ਹਫ਼ਤੇ 10 ਦਿਨਾਂ ਬਾਅਦ, 15 ਦਿਨਾਂ ਬਾਅਦ, ਜਦੋਂ ਵੀ ਕਾਲ ਆਉਂਦੀ ਹੈ।
ਜੀ। ਕੀ ਲੱਗਦਾ ਕਿ ਏਕਤਾ ਦੇ ਨਾਲ ਨਾਲ ਇਸ ਤਰ੍ਹਾਂ ਦੀਆਂ ਭਵਿੱਖ ਦੇ ਵਿੱਚ ਕਿਹੜੀਆਂ ਰਣਨੀਤੀਆਂ ਤੈਅ ਕਰਨ ਦੀ ਜ਼ਰੂਰਤ ਹੈ ਤਾਂ ਜੋ ਜਿਹੜਾ ਸੰਘਰਸ਼ ਕੌਮ ਦਾ ਲੰਬੇ ਸਮੇਂ ਤੋਂ ਰਿਹਾ ਉਸ ਸੰਘਰਸ਼ ਨੂੰ ਜਿੱਤਿਆ ਜਾ ਸਕੇ?
ਦੇਖੋ, ਏਕਤਾ ਤਾਂ ਹੁਣ ਜ਼ਰੂਰੀ ਹੈ, ਲਾਮਬੰਦ ਹੋਣਾ ਪਊਗਾ ਇਹ ਸਿੱਖਾਂ ਨੂੰ ਵੀ ਤੇ ਬਾਕੀ ਭਾਈਚਾਰਿਆਂ ਨੂੰ ਵੀ। ਜਿਵੇਂ ਅੱਜ ਬਾਬਾ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਉਹਨਾਂ ਨੇ ਹਰ ਵਰਗ ਦੇ ਮਤਲਬ ਲੋਕਾਂ ਨੂੰ ਜੋੜਿਆ ਹੈ। ਸਮਾਜ ਸੇਵੀ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ ਤੇ ਨਿਹੰਗ ਸਿੰਘ ਜਥੇਬੰਦੀਆਂ, ਸਾਰੇ ਸਮਾਜ ਨੂੰ, ਸਭ ਧਰਮਾਂ ਦੇ ਲੋਕਾਂ ਨੂੰ ਸੱਦਾ ਦਿੱਤਾ, ਜਿਹੜੇ ਮਹਾਂਪੰਚਾਇਤ ਦੇ ਵਿੱਚ ਆਏ ਵੀ ਨੇ ਲੋਕ। ਤਾਂ ਇਹਦੇ 'ਤੇ ਹੁਣ ਕੋਈ ਵਧੀਆ ਉਹ ਨਿਕਲੂਗਾ, ਸਿੱਟਾ ਨਿਕਲੂਗਾ ਇਹਦਾ, ਕਿਉਂਕਿ ਲੋਕ ਜਦ ਮਿਲ ਬੈਠ ਕੇ ਕੋਈ ਉਹਦਾ ਹੱਲ ਕੱਢਣਗੇ, ਸੋਚਣਗੇ ਉਹਦੇ ਬਾਰੇ ਕੀ ਅਗਲੀ ਰਣਨੀਤੀ ਬਣਾਈਏ ਸਰਕਾਰਾਂ ਦੇ ਦਬਾਅ ਪਾਉਣ ਵਾਸਤੇ। ਬਾਕੀ ਸਰਕਾਰਾਂ ਨੇ ਕਰਨਾ ਕੁਛ ਨਹੀਂ, ਕਿਉਂਕਿ ਦੇਖੋ ਇਹ ਸਰਕਾਰ ਹੈ ਜਿਹੜੀ ਇਹ ਬੇਅਦਬੀਆਂ ਦੇ ਮੁੱਦੇ 'ਤੇ ਇਹ ਸਰਕਾਰ ਪਾਵਰ 'ਚ ਆਈ ਹੈ, ਕਿਉਂਕਿ ਇਹਨਾਂ ਦਾ ਜੋ ਕੁੰਵਰ ਵਿਜੇ ਪ੍ਰਤਾਪ MP MLA ਉੱਥੋਂ ਅੰਮ੍ਰਿਤਸਰ ਤੋਂ, ਉਹ ਮੇਨ ਇਹਨਾਂ ਨੂੰ ਮੋਹਰਾ ਮਿਲ ਗਿਆ, ਉਹਨੂੰ ਇਹਨਾਂ ਨੇ ਪਾਰਟੀ ਸ਼ਾਮਲ ਕੀਤਾ ਔਰ ਉਹਨੂੰ ਨਾਲ ਲੈ ਕੇ ਫਿਰਦੇ ਰਹੇ ਸਟਾਰ ਪ੍ਰਚਾਰਕ ਬਣਾ ਕੇ ਕਿ ਦੇਖੋ ਬੇਅਦਬੀ ਦਾ ਇਹਨੇ ਆਹ ਕੀਤਾ, ਇਹਨੇ SIT ਬਣਾਈ, ਇਹਨੇ ਆਹ ਕੰਮ ਕੀਤਾ, ਵੀ ਅਸੀਂ ਜਦ ਸਾਡੀ ਸਰਕਾਰ ਆਊਗੀ ਬੇਅਦਬੀਆਂ ਦਾ ਇਨਸਾਫ ਦੇਵਾਂਗੇ। ਹੁਣ ਉਹਦੀ ਗੱਲ ਹੀ ਨਹੀਂ ਸੁਣਦੇ।
ਜਿਹੜੇ ਲੋਕ ਵਾਅਦੇ ਕਰਦੇ ਸੀ ਬੇਅਦਬੀਆਂ ਦੇ ਜਾਂ ਬੰਦੀ ਸਿੰਘਾਂ ਦੇ, ਤਾਂ ਉਹ ਲੋਕ ਅੱਜ ਸੱਤਾ ਹਾਸਲ ਕਰਨ ਤੋਂ ਬਾਅਦ ਪੰਜਾਬ ਦੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਗਏ ਫਿਰ।
ਦੇਖੋ ਜੀ, ਇਹ ਤਾਂ ਇਹਦਾ ਉਹ ਹੈ ਅਸੂਲ ਹੈ, ਸਿਆਸਤ ਐਸੀ ਚੀਜ਼ ਹੈ, ਇਹਦੀ ਕੁਰਸੀ ਜਦ ਆਉਂਦੀ ਹੈ ਨਸ਼ਾ ਇੰਨਾ ਚੜ੍ਹਦਾ ਬੰਦੇ ਨੂੰ, ਅੰਨ੍ਹਾ ਹੋ ਜਾਂਦਾ ਉਹ, ਉਹਨੂੰ ਕੁਝ ਦਿਖਦੇ ਨਹੀਂ। bhagwantmann ਆਪ ਕਹਿੰਦਾ ਰਿਹਾ ਬੰਦੀ ਸਿੰਘਾਂ ਬਾਰੇ ਕਿ ਜਦੋਂ ਸਾਡੀ ਸਰਕਾਰ ਆਈ ਅਸੀਂ ਬੰਦੀ ਸਿੰਘਾਂ ਦਾ ਇਹ ਕਰਾਂਗੇ, ਆਹ ਮਸਲਾ ਹੱਲ ਕਰਾਂਗੇ, ਸੈਂਟਰ ਨੂੰ ਇਹ ਭੇਜਾਂਗੇ। ਉਹਨੇ ਕੁਛ ਨਹੀਂ ਕੀਤਾ, ਕਦੇ ਉਹ ਮਿਲਣ ਨਹੀਂ ਆਇਆ ਹੈਗਾ ਉਰੇ। ਸਾਨੂੰ 2 ਸਾਲ ਹੋ ਗਏ, 2 ਸਾਲ 20 ਦਿਨ ਹੋ ਗਏ ਅੱਜ, ਤਾਂ ਉਹਨੇ ਕਦੇ ਵੀ ਅੱਜ ਤੱਕ ਉਰੇ ਆ ਕੇ ਮੁਲਾਕਾਤ ਨਹੀਂ ਕੀਤੀ। 31 ਮੈਂਬਰੀ ਜਥਾ ਜਾਂਦਾ ਰੋਜ਼ ਉਹਦੀ ਕੋਠੀ ਨੂੰ, ਉਹਨੂੰ ਨਹੀਂ ਕਦੇ ਮਿਲਿਆ ਹੈਗਾ, ਨਾ ਉਹਨੇ ਕਦੇ ਕੋਈ ਸਟੇਟਮੈਂਟ ਦਿੱਤੀ ਹੈ ਤੇ ਬਲਕਿ 2-4 ਵਾਰੀ ਕੁਟਾਪਾ ਜ਼ਰੂਰ ਕਰਵਾਤਾ ਸਾਡਾ। ਆਹ ਸੱਤ ਨੂੰ ਕਿੰਨਾ ਕੁਟਾਪਾ ਕਰਵਾਇਆ ਦੇਖੋ, ਕਿੰਨੇ ਸੱਟਾਂ ਵੀ ਲੱਗੀਆਂ, ਪੱਗਾਂ ਲਾਹ ਤੀਆਂ, ਪਰਚੇ ਦਰਜ ਹੋ ਗਏ।
ਉਹਨਾਂ ਪਰਚੇ ਦਰਜ ਹੋਏ।
ਦੇਖੋ ਇਹ ਬਹੁਤ ਮਤਲਬ ਉਹਦੇ ਵਾਲਾ ਨਿੰਦਾ ਵਾਲਾ ਮਾਮਲਾ ਵੀ, ਇਹ ਨਿੰਦਣਯੋਗ ਹੈ ਮਾਮਲਾ ਜਿਹੜਾ ਭਗਵੰਤ ਮਾਨ ਦਾ।
ਮਾਨਯੋਗ ਮੁੱਖ ਮੰਤਰੀ bhagwantmann ਨੂੰ ਇਸ ਚੀਜ਼ ਦਾ ਕਿਆਸ ਨਹੀਂ ਕਿ ਭਵਿੱਖ ਦੇ ਵਿੱਚ ਫਿਰ ਇਹਨਾਂ ਲੋਕਾਂ ਦੀ ਲੋੜ ਪੈਣੀ ਆ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੋਟਾਂ ਮੰਗਣ ਵਾਸਤੇ ਘਰ ਘਰ ਵਿੱਚ ਜਾਣਾ ਪੈਣਾ ਹੈ ਤੇ ਫਿਰ ਉਹੀ ਖੇਖਣ ਕਰਨੇ ਪੈਣਗੇ ਜਿਹੜੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਰਦੇ ਸੀ। ਪੰਜਾਬ ਦੇ ਮੁੱਖ ਮੰਤਰੀ ਨੂੰ ਇਸ ਚੀਜ਼ ਦੀ ਕਿਆਸ ਰਾਈ ਨਹੀਂ ਕੋਈ?
ਦੇਖੋ ਜਦੋਂ ਬਾਦਲ ਸਰਕਾਰ ਆਈ ਸੀ ਜੀ, 5 ਵਾਰੀ ਰਹਿ ਗਈ ਬਾਦਲ ਦੀ ਸਰਕਾਰ, ਪੰਥਕ ਪਾਰਟੀ ਦੀ ਉਹ, ਉਸ ਟਾਈਮ ਉਹ ਅੰਨੇ ਹੋਏ ਹੋਏ ਸੀ ਵੀ ਸਾਨੂੰ ਕਿਹੜਾ ਲਾ ਦੂਗਾ। ਹੁਣ bhagwantmann ਵੀ ਅੰਨਾ ਹੋਇਆ ਹੋਇਆ ਹੈ, ਉਹਨੂੰ ਇਹ ਹੈ ਕਿ ਮੈਨੂੰ ਕੌਣ ਲਾ ਦੂਗਾ, ਅਤੇ ਉਹਦੇ ਦਿਮਾਗ 'ਚ ਵੀ ਇਹੀ ਗੱਲ ਚੱਲਦੀ ਹੈ ਕਿ ਮੇਰਾ ਕੀ ਵਿਗਾੜ ਲੈਣਗੇ ਇਹ ਕੌਣ, ਮੈਂ ਹੁਣ ਪਾਵਰ 'ਚ ਆ ਗਿਆ। ਹਾਲਾਂਕਿ ਪਾਵਰ ਉਹਦੇ ਕੋਲੇ ਹੁਣ ਨਾ ਮਾਤਰ ਹੈ, ਸਾਰਾ ਦਿੱਲੀ ਦੇ ਕੰਟਰੋਲ 'ਚ ਹੈ, ਸਾਰੇ ਉਹਦੇ OSD, ਸਾਰੇ ਸਲਾਹਕਾਰ ਜਿੰਨੇ ਵੀ ਨੇ ਉਹ ਤਕਰੀਬਨ ਦਿੱਲੀ ਦੇ ਨੇ, ਕੁਛ ਨਹੀਂ ਹੈ ਉਹਦੇ ਹੱਥ 'ਚ, ਉਹਦੇ ਕੋਲ ਪਾਵਰ ਜਾ ਚੁੱਕੀ ਹੈ। ਹੁਣ ਉਹ ਪਛਤਾਉਂਦਾ ਵੀ ਹੈ ਇਸ ਚੀਜ਼ ਨੂੰ ਕਿ ਜੇ ਮੈਂ 3 ਸਾਲ 'ਚ ਕੁਛ ਕਰ ਦਿੰਦਾ ਪੰਜਾਬ ਵਾਸਤੇ, ਆਪਣੇ ਮਤਲਬ ਸਿੱਖ ਪੰਥ ਵਾਸਤੇ, ਕੌਮ ਵਾਸਤੇ, ਕੁਛ ਨਹੀਂ ਹੋਇਆ ਉਹ ਤੋਂ, ਯਾਨੀ ਕਿ ਉਹਦਾ ਸਮਾਂ ਬੀਤ ਗਿਆ। ਇਹਦਾ ਆਪਾਂ ਨੂੰ ਲੜ ਕੇ ਨਾ ਆਪਸ ਦੇ ਵਿੱਚ ਹੀ ਜਿਹੜੇ ਮਤਲਬ ਪਬਲਿਕ ਹੈ, ਸਿੱਖ ਕੌਮ ਹੈ, ਇਹਨੂੰ ਇਕੱਠਾ ਕਰਕੇ ਦੇਖੋ ਆਪਾਂ ਸੰਘਰਸ਼ ਕਰਕੇ ਨਾ ਸਰਕਾਰ 'ਤੇ ਦਬਾਅ ਪਾ ਸਕਦੇ ਹਾਂ। ਸਰਕਾਰਾਂ ਨੇ ਕੁਛ ਨਹੀਂ ਕਰਨਾ।
ਪੰਜਾਬ ਦੇ ਲੋਕਾਂ ਵਾਸਤੇ ਕੋਈ ਤੁਹਾਡੇ ਵੱਲੋਂ ਮੈਸੇਜ, ਕੋਈ ਸੁਨੇਹਾ?
ਦੇਖੋ ਮੈਸੇਜ ਤਾਂ ਮੇਰੀ ਇਹ ਹੈ ਵੀ ਜਿਹੜੇ ਘਰਾਂ 'ਚ ਬੈਠੇ ਨੇ ਜੀ, ਉਹਨਾਂ ਨੂੰ ਬਿਲਕੁਲ ਬਾਹਰ ਨਿਕਲਣਾ ਚਾਹੀਦਾ, ਆਉਣਾ ਚਾਹੀਦਾ ਉਹਨਾਂ ਨੂੰ। ਦੇਖੋ ਜੇ ਇਸ ਤਰ੍ਹਾਂ ਦੇ ਮੋਰਚੇ ਲੱਗੇ, ਤੁਸੀਂ ਪੰਥਕ ਮੋਰਚੇ 'ਤੇ ਨਹੀਂ ਆ ਸਕਦੇ, ਹੋਰ ਕਿੱਥੇ ਜਾਓਗੇ ਤੁਸੀਂ? ਕੱਲ੍ਹ ਨੂੰ ਉਰੇ ਸੁਖਬੀਰ ਬਾਦਲ ਰੈਲੀ ਐਲਾਨ ਕਰ ਦੇਵੇ, ਉੱਥੇ ਲੱਖ ਬੰਦਾ ਇਕੱਠਾ ਹੋ ਜਾਂਦਾ। bhagwantmann ਕਹਿ ਦੇਵੇ ਵੀ ਇੱਥੇ ਰੈਲੀ ਕਰਨੀ ਹੈ, ਤਾਂ ਉੱਥੇ 50,000 ਲੱਖ 2 ਲੱਖ ਬੰਦਾ ਇਕੱਠਾ ਹੋ ਜਾਊਗਾ। ਕਿਸੇ ਵੀ ਪਾਰਟੀ ਦੀ ਰੈਲੀ ਹੁੰਦੀ ਆ, ਉਹਦੀ ਤੁਸੀਂ ਪਹੁੰਚ ਜਾਂਦੇ ਹੋ, ਉਹੀ ਸਿੱਖ, ਉਹੀ ਪੱਗਾਂ। ਫਿਰ ਇਹਦਾ ਮਤਲਬ ਤੁਹਾਡੇ ਪੱਗ ਪੱਗ 'ਚ ਵੀ ਫਰਕ ਹੈ।
ਲੋਕ ਸਵਾਰਥਾਂ ਨਾਲ ਜੁੜੇ ਆ,
ਸਵਾਰਥਾਂ ਨਾਲ ਜੁੜੇ ਨੇ ਜੀ, ਆਪਣਾ ਨਿੱਜੀ ਲਾਭ ਵਾਸਤੇ ਵੀ ਤੁਸੀਂ ਚਲੇ ਜਾਂਦੇ ਹੋ। ਜਾਂ ਤੇ ਜੇ ਹੁਣ ਤੇ ਤੁਹਾਡੇ ਪੰਥ ਦਾ ਕੰਮ ਹੈ, ਜਿਹਨੇ ਤੁਹਾਡੀ ਪੱਗ ਬਚਾਈ ਹੈ, ਤੁਸੀਂ ਉਹਨਾਂ ਵਾਸਤੇ ਤੁਹਾਡੇ ਕੋਲ ਇੱਕ ਦਿਨ ਨਹੀਂ ਨਿਕਲਦਾ ਹੈਗਾ।
ਤਾਂ ਲੋਕਾਂ ਨੂੰ ਇਕੱਠੇ ਹੋਣਾ ਪਊਗਾ। ਮੇਰੀ ਬੇਨਤੀ ਹੈ ਸਾਰੇ sikh ਪੰਥ ਨੂੰ ਔਰ ਬਾਕੀ ਵੀ ਸਾਰੇ ਜਾਗਦੀ ਜ਼ਮੀਰ ਵਾਲੇ ਲੋਕਾਂ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਕਿ ਵੱਧ ਤੋਂ ਵੱਧ ਜੁੜ ਕੇ ਮਤਲਬ ਇਹਨੂੰ ਜੋ ਮਸਲੇ ਨੂੰ ਇਹਨੂੰ ਹੱਲ ਕਰਾਇਆ ਜਾਵੇ ਸਰਕਾਰਾਂ ਦੇ ਦਬਾਅ ਪਾ ਕੇ।
ਬਿਲਕੁਲ। ਤੇ ਇਸੇ ਮੋਰਚੇ ਦੇ ਵਿੱਚ ਜਿੱਥੇ ਮੁਸਲਮਾਨ ਭਾਈਚਾਰੇ ਦੇ ਵੱਲੋਂ ਸਮਰਥਨ ਦਿੱਤਾ ਗਿਆ, ਤਾਂ ਨਾਲ ਵੱਡੇ ਸਵਾਲੀਆ ਚਿੰਨ੍ਹ ਵੀ ਲਗਾਏ ਗਏ ਨੇ। ਬਾਈ ਪਰਮਿੰਦਰ ਗਿੱਲ ਹੈ, ਪਹਿਲੇ ਦਿਨ ਤੋਂ ਡਟੇ ਹੋਏ ਨੇ ਤਕਰੀਬਨ 2 ਸਾਲ ਦੇ ਲੰਬੇ ਵਕਫੇ ਤੋਂ, ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਾਈ, ਸਭ ਤੋਂ ਪਹਿਲਾਂ ਤਾਂ ਇੱਕ ਇਹ ਵੀ ਨਿਵੇਕਲੀ ਪਹਿਲ ਕਦਮੀ ਮੁਸਲਮਾਨ ਭਾਈਚਾਰੇ ਦੀ ਹੈ ਕਿ 2 ਸਾਲ ਦੇ ਲੰਬੇ ਸਮੇਂ ਦੇ ਦਰਮਿਆਨ ਸਮੇਂ-ਸਮੇਂ ਤੇ ਜਿਹੜੇ ਵੀ ਪ੍ਰੋਗਰਾਮ ਦਿੱਤੇ ਜਾਂਦੇ ਨੇ, ਇਹਨਾਂ ਦਾ ਬਹੁਤ ਵੱਡਾ ਸਮਰਥਨ ਰਿਹਾ, ਸ਼ਲਾਘਾ ਕਰਨੀ ਬਣਦੀ ਹੈ। ਤੇ ਦੂਜੇ ਪਾਸੇ ਵੱਡਾ ਸਵਾਲ ਉਹਨਾਂ ਪੰਜਾਬ ਦੇ ਲੋਕਾਂ ਦੇ ਉੱਪਰ ਵੀ ਹੈ ਜਿਹੜੇ ਜਿਵੇਂ ਭਾਈ ਸਾਹਿਬ ਉਹਨਾਂ ਨੇ ਸਵਾਲੀਆ ਚਿੰਨ੍ਹ ਲਾਇਆ ਕਿ ਉਹ ਸੁਖਬੀਰ ਬਾਦਲ ਦੀਆਂ ਰੈਲੀਆਂ ਦੇ ਵਿੱਚ ਲੱਖਾਂ ਦਾ ਇਕੱਠ ਕਰ ਦਿੰਦੇ ਆ, bhagwantmann ਦੇ ਨਾਲ ਜੇ ਕੋਈ ਰੋਸ ਪ੍ਰਦਰਸ਼ਨ ਹੁੰਦਾ ਤੇ ਉਸ ਵਕਤ ਵੀ ਲੱਖਾਂ ਦਾ ਇਕੱਠ ਹੁੰਦਾ ਹੈ, ਪਰ ਉਹੀ ਪੰਜਾਬ ਦੇ ਲੋਕ ਜਿਹੜੇ ਵੱਖ-ਵੱਖ ਪਾਰਟੀਆਂ ਦੇ ਕਿਤੇ ਨਾ ਕਿਤੇ ਚਮਚੇ ਤੇ ਬਣ ਜਾਂਦੇ ਨੇ, ਪਰ ਉਹਨਾਂ ਨੂੰ ਬੰਦੀ ਸਿੰਘਾਂ ਦਾ ਮੋਰਚਾ ਜਾਂ ਇਹ ਕੌਮੀ ਇਨਸਾਫ ਮੋਰਚੇ ਦੀਆਂ ਮੰਗਾਂ ਕਿਉਂ ਨਹੀਂ ਦਿਸਦੀਆਂ?
ਬਿਲਕੁਲ ਜੀ, ਦੇਖੋ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਜਿਹੜਾ ਸਾਡਾ ਭਾਈਚਾਰਾ ਸਾਡੇ ਨਾਲ ਬੈਠਾ, ਹੁਣ ਤੱਕ ਸਾਨੂੰ ਲੜਾਇਆ ਹੀ ਗਿਆ ਸਿੱਖਾਂ ਨੂੰ, ਮੁਸਲਮਾਨਾਂ ਨਾਲ, ਠੀਕ ਆ, ਤੇ ਸਾਰੇ ਧਰਮਾਂ ਦੇ ਨਾਂ ਤੇ ਸਭ ਤੋਂ ਵੱਡੀ ਲੜਾਈ ਕਰਾਈ ਗਈ ਇਹਨਾਂ ਵੱਲੋਂ, ਤੇ ਉਹਦੇ ਨਾਂ ਤੇ ਹੀ ਸਿਆਸੀ ਰੋਟੀਆਂ ਸੇਕੀਆਂ ਜਾਂਦੀਆਂ ਰਹੀਆਂ ਹੁਣ ਤੱਕ।
ਹੂੰ ਹੂੰ ਹੂੰ
ਘੱਟ ਗਿਣਤੀ ਦੇ ਨਾਲ ਬੜਾ ਅੱਤਿਆਚਾਰ ਵੀ ਇਹਨਾਂ ਕਰਿਆ। ਤੇ ਹੁਣ ਚਲੋ ਬਹੁਤ ਵਧੀਆ ਗੱਲ ਆ, ਅਸੀਂ ਸਮਝਣ ਲੱਗ ਗਏ ਇਹ ਚੀਜ਼ਾਂ, ਸਾਨੂੰ ਪਤਾ ਲੱਗ ਗਿਆ ਵੀ ਇਹ ਸਰਕਾਰਾਂ ਦਾ ਪ੍ਰੋਪੋਗੰਡਾ ਆ ਨਾ ਸਾਨੂੰ ਧਰਮਾਂ ਦੇ ਨਾਂ ਤੇ ਕਿਉਂ। ਤੇ ਅਸੀਂ ਤਾਂ ਬੜੇ ਪਿਆਰ ਨਾਲ ਰਹਿੰਦੇ।
ਹੂੰ
ਮੈਂ ਤੁਹਾਨੂੰ ਦੱਸਿਆ ਵੀ ਮੈਂ ਜਦੋਂ ਬਾਹਰ ਸੀਗਾ, ਦੁਬਈ ਰਹਿੰਦੇ ਸੀ ਆਪਾਂ, ਹੁਣੇ ਗੱਲ ਕਰਦੇ ਹਟੇ ਹਾਂ ਵੀ ਇੰਨਾ ਕੁ ਜ਼ਿਆਦਾ ਤਿਉ ਪ੍ਰੇਮ ਹੁੰਦਾ ਸੀ, ਅਸੀਂ ਤਾਂ ਇਕੱਠੇ ਹੀ ਰੋਟੀ ਖਾਂਦੇ ਰਹੇ ਉੱਥੇ ਇਕੱਠੇ ਗੱਲਬਾਤ।
ਹੂੰ
ਜਦੋਂ ਉਹਨਾਂ ਨੇ ਜਾਣਾ ਆਪਣੇ ਵਤਨ, ਉਹਨਾਂ ਨੇ ਉੱਥੋਂ ਕੋਈ ਨਾ ਕੋਈ ਚੀਜ਼ ਲੈ ਕੇ ਆਉਣੀ, ਸਰਦਾਰ ਭਾਈਚਾਰਾ ਲਈ ਇੱਧਰ ਲੈ ਕੇ ਚੱਲੀਏ ਹੈ ਨਾ, ਜਾਂ ਸਾਡਿਆਂ ਨੇ ਇੱਦਾਂ ਪਿਆਰ ਹੁੰਦਾ ਆ। ਹੁਣ ਵੀ ਦੇਖੋ ਇਹ ਭਾਈਚਾਰਾ ਸਾਡੇ ਨਾਲ ਜੁੜਿਆ ਹੋਇਆ ਸ਼ੁਰੂ ਤੋਂ, ਠੀਕ ਆ।
ਹੂੰ
ਨਮਾਜ਼ ਲਈ ਇੱਥੇ ਜਗ੍ਹਾ ਵੀ ਬਣੀ ਹੋਈ ਆ, ਉਹਦੇ ਵਿੱਚ ਆਪਣਾ ਇਹ ਆਉਂਦੇ, ਹਾਜ਼ਰੀ ਲਵਾਉਂਦੇ ਆ।
ਹੂੰ
ਤੇ ਸਭ ਤੋਂ ਵੱਡੀ ਗੱਲ ਆ ਜਿੱਦਾਂ ਇਹਨਾਂ ਨੇ ਹੁਣ ਸਾਡੀ ਸਭ ਤੋਂ ਵੱਡੀ ਕੌਮ ਦੀ ਇਹ ਤਰਾਸਦੀ ਆ, ਦੇਖੋ ਵੀ ਜੇ ਸਾਡੇ ਇਹ ਵੀਰ ਭਰਾ ਸਾਡੇ ਨਾਲ ਇੱਥੇ ਆ ਕੇ ਮੋਰਚੇ 'ਚ ਬਹਿ ਸਕਦੇ ਆ, ਆ ਸਕਦੇ, ਹਾਜ਼ਰੀ ਲਵਾਉਂਦੇ ਆ, ਠੀਕ ਆ, ਤੇ ਫਿਰ ਸਾਡੀ ਕੌਮ ਫਿਰ ਰੈਲੀਆਂ ਜੋਗੀ ਰਹਿ ਗਈ।
ਹੂੰ
ਸਾਡੀ ਕੌਮ ਤਾਂ ਫਿਰ ਰੈਲੀਆਂ ਜੋਗੀ ਰਹਿ ਗਈ ਆ, ਫਿਰ ਰੈਲੀਆਂ ਕਰੀ ਜਾਓ, ਭੇਡਾਂ ਨਾ ਬਣੋ, ਇਹੀ ਕਹਿੰਦੇ ਆ।
ਹੂੰ
ਜਿਨ੍ਹਾਂ ਨੂੰ 28-28 ਸਾਲ, 32-32 ਸਾਲ ਦਾ ਸਮਾਂ ਹੋ ਗਿਆ ਕੌਮ ਖਾਤਰ ਜਿਨ੍ਹਾਂ ਨੇ ਕੁਰਬਾਨੀ ਕੀਤੀ, ਤੇ ਅਸੀਂ ਉਹਨਾਂ ਲਈ ਇੰਨਾ ਕੁ ਵੀ ਸਮਾਂ ਨਹੀਂ ਕੱਢ ਸਕਦੇ ਜਿਨ੍ਹਾਂ ਨੂੰ 28-28 ਸਾਲ ਤੋਂ 32-32 ਸਾਲ ਜਿਨ੍ਹਾਂ ਨੇ ਕਾਲ ਕੋਠੜੀਆਂ ਦੇ ਵਿੱਚ ਗੁਜ਼ਾਰਤਾ, ਜਿੱਥੇ ਉਹ ਆਪਦੀ ਮਰਜ਼ੀ ਨਾਲ ਲੰਮੇ ਵੀ ਨਹੀਂ ਪੈ ਸਕਦੇ, ਬਹੁਤ ਜਗ੍ਹਾ ਜਗ੍ਹਾ ਚੱਕੀਆਂ 'ਚ ਬੰਦ ਕਰ ਦਿੰਦੇ ਆ।
ਹੂੰ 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 ਹੂੰ
ਤੇ ਇੱਥੇ ਤਾਂ ਸਾਰੀਆਂ ਸੁੱਖ ਸਹੂਲਤਾਂ, ਬੰਦਾ ਤੰਬੂ ਆ, ਟਰਾਲੀਆਂ ਆ, ਬੰਦਾ ਆ ਕੇ ਘਰੇ ਮੁੜ ਵੀ ਸਕਦਾ, ਰਹਿ ਵੀ ਸਕਦਾ 2 ਦਿਨ।
ਹੂੰ ਜਿਹੜੇ ਲੋਕ ਇੱਥੇ ਹਜ਼ਾਰਾਂ ਦੇ ਹਿਸਾਬ ਦੇ ਨਾਲ ਲੱਖਾਂ ਦੀ ਤਾਦਾਦ ਦੇ ਵਿੱਚ ਮਹੀਨਾ ਬੱਧੀ ਆਉਂਦੇ ਰਹੇ, ਕੀ ਲੱਗਦਾ ਕਿ ਉਹ ਲੋਕ ਅੱਜ ਇਹਨਾਂ ਮੰਗਾਂ ਤੋਂ ਵੇਸਲੇ ਹੁੰਦੇ ਕਿਉਂ ਨਜ਼ਰ ਆ ਰਹੇ ਜਾਂ ਕੰਨੀ ਕਿਉਂ ਕਤਰਾਈ ਜਾ ਰਹੀ ਹੈ? ਪਹਿਲਾਂ ਦੇ ਵਾਂਗ ਸਮਰਥਨ ਕਿਉਂ ਨਹੀਂ ਉਹਨਾਂ ਦਾ?
ਇਹੀ ਤਾਂ ਚੀਜ਼ ਸੋਚਦੇ ਆ ਜੀ। ਦੇਖੋ, ਆਪਣੀ ਨਿੱਜਤਾ ਲਈ ਤਾਂ ਅਸੀਂ ਲੜਦੇ ਆ, ਸਾਰਿਆਂ ਨੇ ਦੇਖਿਆ ਜਦੋਂ ਦਾ ਆਪਣੀ ਨਿੱਜਤਾ ਦਾ ਮਸਲਾ ਆ ਜਾਂਦਾ ਉਦੋਂ ਤਾਂ ਸਾਰੇ ਹੀ ਬੰਦੇ ਭੱਜ ਲੈਂਦੇ ਆ। ਜਦੋਂ ਕੌਮ ਦੀ ਗੱਲ ਆ ਜਾਂਦੀ, ਜਿਨ੍ਹਾਂ ਨੂੰ 28-28 ਸਾਲ 32-32 ਸਾਲ ਹੋ ਗਏ ਜੇਲ੍ਹ 'ਚ ਬੈਠਿਆਂ ਨੂੰ, ਉਹਨਾਂ ਨੇ ਕਿਹੜਾ ਕੋਈ ਘਰ ਦੀ ਲੜਾਈ ਸੀ? ਲੜਾਈ ਤਾਂ ਉਹਨਾਂ ਨੇ ਕੌਮ ਖਾਤਰ ਲੜੀ ਆ, ਨਾ ਤਾਂ ਕੋਈ ਆਪਦੀ। ਜੇ ਅਸੀਂ ਦੇਖਿਆ ਜਾਵੇ ਅੱਜ ਜੇ ਮੰਨ ਲਓ ਸਾਡੀ ਫਸਲਾਂ ਦੀ ਲੜਾਈ ਆ, ਸਾਡੀ ਹੋਰ ਲੜਾਈ ਆ, ਉਹ ਤਾਂ ਸਾਡੀ ਨਿੱਜਤਾ ਆ ਜਾਂਦੀ ਆ ਨਾ। ਮੰਨ ਲਓ ਸਾਡੀ ਹਨਾ ਵੀ ਸਾਨੂੰ MSC ਵੀ ਨਹੀਂ ਮਿਲਦੀ ਜਾਂ ਸਾਡੀ ਆਮਦਨ ਘੱਟ ਆ ਜਾਂ ਕੁਛ ਇੱਦਾਂ। ਜੇ ਹੁਣ ਇਹ ਦੇਖਿਆ ਜਾਵੇ ਤਾਂ ਉਹ ਸਾਡੇ ਉਹ ਯੋਧੇ 28-28 ਸਾਲਾਂ ਤੋਂ 32-32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਆ, ਜਿਨ੍ਹਾਂ ਨੇ ਇਕੱਲੀਆਂ ਫਸਲਾਂ ਨਹੀਂ, ਸਾਡੀਆਂ ਨਸਲਾਂ ਲਈ ਵੀ ਲੜਾਈ ਲੜੀ। ਤੇ ਫਸਲਾਂ ਵੀ ਤਾਂ ਹੀ ਸਾਂਭਾਂਗੇ ਨਾ ਜੇ ਸਾਡੀਆਂ ਨਸਲਾਂ ਮਹਿਫੂਜ਼ ਹੋਣਗੀਆਂ। ਜੇ ਸਾਡੀਆਂ ਨਸਲਾਂ ਹੀ ਨਹੀਂ ਅਗਲਿਆਂ ਨੇ ਛੱਡੀਆਂ ਤੇ ਇਕੱਲੀਆਂ ਤੁਸੀਂ ਫਸਲਾਂ, ਜ਼ਮੀਨਾਂ ਵੀ ਕੀ ਕਰਾਂਗੇ ਅਸੀਂ? ਜ਼ਮੀਨਾਂ ਵੀ ਕੀ ਕਰਾਂਗੇ ਜੇ ਤੁਹਾਡੇ ਸਿੰਘ, ਤੁਹਾਡੇ ਨੌਜਵਾਨ ਹੀ ਨਾ ਛੱਡੇ ਅਗਲਿਆਂ ਨੇ। ਰਹਿੰਦੇ ਖੁੰਦੇ ਕੁਛ ਨਸ਼ੇ ਕਰਤੇ ਆ, ਕਰਿਆਨੇ ਦੀਆਂ ਦੁਕਾਨਾਂ ਤੇ ਆਮ ਮਿਲੀ ਜਾਂਦਾ। ਠੀਕ ਆ। ਨੰਬਰ 2 ਤੇ ਜਿਹੜਾ ਕੁਛ ਮਾੜਾ ਮੋਟਾ ਯੂਥ ਬਚਿਆ ਸੀ ਉਹ ਬਾਹਰ ਉਡਾਰੀ ਮਾਰ ਗਿਆ, ਮੁੰਡੇ ਕੁੜੀਆਂ ਰਹਿ ਤਾਂ ਉਹ ਗਏ ਜਾਂ ਜਿਨ੍ਹਾਂ ਦਾ ਬਣਦਾ ਨਹੀਂ ਜਾਂ ਜਿਹੜੇ ਜਾਣਾ ਨਹੀਂ ਚਾਹੁੰਦੇ ਮਾੜਾ ਮੋਟਾ। ਠੀਕ ਆ। ਬਾਕੀ ਪੱਲੇ ਕੀ ਛੱਡਿਆ ਸਰਕਾਰਾਂ ਨੇ? ਪੰਜਾਬ ਨੂੰ ਤਾਂ ਬਿਲਕੁਲ ਖਤਮ ਕੀਤਾ ਜਾ ਰਿਹਾ। ਕਿੱਡਾ ਪੰਜਾਬ ਸੀ, ਕਾਬਲ ਕੰਧਾਰ ਤੱਕ ਪੰਜਾਬ ਦੇ ਝੰਡੇ ਝੂਲਦੇ ਸੀ। ਹੁਣ ਪੰਜਾਬ ਤਾਂ ਇੱਥੋਂ ਲੈ ਕੇ ਤੇ ਐਡਾ ਕੁ ਬਣਾਈ ਜਾਂਦੇ ਆ। ਹੁਣ ਵੀ ਇੱਧਰ ਦੇਖਿਆ ਜਾਵੇ ਹੁਸ਼ਿਆਰਪੁਰ ਵਾਲਾ ਏਰੀਆ ਕੱਟ ਕੇ ਉੱਧਰੋਂ ਵੀ ਉਹਨੂੰ ਕੱਟ ਵੱਢ ਕਰ ਰਹੇ ਆ ਵੀ ਇਹਨੂੰ ਹੋਰ ਘਟਾ ਦਈਏ, ਹੋਰ ਘਟਾ ਦਈਏ।
ਬਿਲਕੁਲ, ਕਿਤੇ ਨਾ ਕਿਤੇ ਵੱਡਾ ਸਵਾਲ ਇਹ ਵੀ ਹੈ ਕਿ ਜੇ ਮੁਸਲਮਾਨ ਭਾਈਚਾਰਾ ਬੰਦੀ ਸਿੰਘਾਂ ਦੀ ਜਾਂ ਸਿੱਖਾਂ ਦੀਆਂ ਮੰਗਾਂ ਦੇ ਵਿੱਚ ਸਮਰਥਨ ਰੱਖਦਾ ਤਾਂ ਖਾਸ ਤੌਰ ਤੇ ਪੰਜਾਬੀ ਭਾਈਚਾਰਾ ਜਾਂ ਸਿੱਖ ਭਾਈਚਾਰਾ ਕਿੱਥੇ ਸਟੈਂਡ ਕਰਦਾ ਏ? ਸਾਨੂੰ ਇਹਨਾਂ ਤਮਾਮ ਸਾਰੀਆਂ ਜਿਹੜੀਆਂ ਮਨੁੱਖੀ ਅਧਿਕਾਰਾਂ ਦੀਆਂ ਉਲੰਘਣਾ ਕਰਨ ਵਾਲੀਆਂ ਤਾਕਤਾਂ ਨੇ, ਹਾਕਮ ਧਿਰਾਂ ਨੂੰ ਚੁਰਾਹਿਆਂ ਦੇ ਵਿੱਚ ਖੜਾ ਕਰਨਾ ਪਵੇਗਾ ਔਰ ਸ਼ਾਂਤਮਈ ਤਰੀਕਿਆਂ ਦੇ ਨਾਲ, ਜਿਵੇਂ ਲੰਬੇ ਸਮੇਂ ਦੇ ਦਰਮਿਆਨ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ ਨਾਲ ਸਿੱਖਾਂ ਦੀਆਂ ਪ੍ਰਮੁੱਖ ਮੰਗਾਂ ਦੇ ਉੱਪਰ ਮੋਰਚਾ ਚੱਲ ਰਿਹਾ ਏ, ਤਾਂ ਇਸ ਦੀ ਲਾਮਬੰਦੀ ਵੀ ਭਵਿੱਖ ਦੇ ਵਿੱਚ ਤੈਅ ਕਰਨ ਦੀ ਜ਼ਰੂਰਤ ਹੈ। ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।